ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ Rajvir Jawanda ਦੀ ਅੰਤਿਮ ਅਰਦਾਸ ਪਿੰਡ ਪੋਨਾ ਵਿਖੇ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਸੰਗਤ ਪਹੁੰਚ ਰਹੀ ਹੈ। ਇਹਨਾਂ ਸਮਾਗਮਾਂ ਦੇ ਵਿੱਚ ਪਰਿਵਾਰ ਨੂੰ ਹੌਸਲਾ ਦੇਣ ਦੇ ਲਈ, ਪਰਿਵਾਰ ਦੇ ਨਾਲ ਖੜ੍ਹਨ ਦੇ ਲਈ, ਕਿਉਂਕਿ ਇੰਨੀ ਛੋਟੀ ਉਮਰੇ ਰਾਜਵੀਰ ਜਵੰਦੇ ਦਾ ਤੁਰ ਜਾਣਾ ਹਾਲੇ ਤੱਕ ਵੀ ਕਿਸੇ ਨੂੰ ਯਕੀਨ ਨਹੀਂ ਹੋ ਰਿਹਾ। ਉਹ ਹਸੂ ਹਸੂ ਕਰਦਾ ਚਿਹਰਾ, ਜੋ ਕਿ ਗਾਇਕੀ ਦੇ ਨਾਲ ਨਾਲ ਇੱਕ ਵਧੀਆ ਇਨਸਾਨ ਅਤੇ ਨਾਲ ਹੀ ਇੱਕ ਹਸਮੁਖ ਇਨਸਾਨ। ਤੁਸੀਂ ਸੋਸ਼ਲ ਮੀਡੀਆ 'ਤੇ ਅਕਸਰ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ 'ਤੇ ਉਹਨਾਂ ਦੀਆਂ ਵੀਡੀਓਜ਼ ਦੇਖਦੇ ਹੀ ਰਹਿੰਦੇ ਹੋਵੋਗੇ, ਜਿੱਥੇ ਕਿ ਉਹ ਕਿਸ ਤਰ੍ਹਾਂ ਹਾਸਾ ਮਜ਼ਾਕ ਕਰਦੇ ਰਹਿੰਦੇ ਸਨ। ਹਰ ਸਮੇਂ ਹੱਸਦੇ ਚਿਹਰੇ ਵਾਲਾ ਇਨਸਾਨ ਇੰਨੀ ਜਲਦੀ ਸਾਡੇ ਤੋਂ ਦੂਰ ਚਲਿਆ ਜਾਵੇਗਾ, ਕਿਸੇ ਨੇ ਸੋਚਣਾ ਤਾਂ ਕਿ ਕਿਸੇ ਦੇ ਕਦੇ ਸੁਪਨੇ ਵਿੱਚ ਵੀ ਨਹੀਂ ਆਇਆ ਹੋਵੇਗਾ। ਪਰ ਅੱਜ Rajvir Jawanda ਦੀ ਅੰਤਿਮ ਅਰਦਾਸ ਵੀ ਹੋ ਰਹੀ ਹੈ, ਜਿੱਥੇ ਕਿ ਪਿੰਡ ਪੋਨਾ ਵਿਖੇ ਵੱਡਾ ਇਕੱਠ ਹੈ।
ਕਾਹੇ ਵਡ ਚਿਤਵੈ ਉਤਮ ਜਾ ਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ,
ਉਹ ਹਾਲੇ ਸੰਗਤਾਂ ਪਹੁੰਚ।
ਭਾਈ ਪਰਾਪਤ ਮਾਨੁਖ ਤੇ ਹੁਰੀਆ, ਗੋਬਿੰਦ ਮਿਲਣ ਕੀ
ਸੋ ਕਲਾਕਾਰ ਅਤੇ ਰਾਜਨੀਤਿਕ ਸਮਾਜਿਕ ਚਿਹਰੇ ਪਹੁੰਚ ਰਹੇ ਨੇ। ਹਰਫ ਚੀਮਾ, ਰਾਜਵੀਰ ਬੋਲੀ, ਨਿਰਵੈਰ ਅਤੇ ਇਸ ਤੋਂ ਇਲਾਵਾ ਹੋਰ ਵੀ ਸਾਰੇ ਕਲਾਕਾਰ ਅੱਜ ਇੱਕ
ਬ੍ਰਾਈਟਨੈਸ ਵਧਾਓ।
ਅੱਜ ਇੱਕ ਭਰਾ ਦਾ ਰੋਲ ਅਦਾ ਕਰ ਰਹੇ ਨੇ। ਤੁਸੀਂ ਕੀਰਤਨ ਸਰਵਣ ਕਰ ਰਹੇ ਹੋ।
ਮਿਲ ਸਾਧ ਸੰਗਤ ਭਜ ਕੇ ਵਲੜਾ, ਮਿਲ ਸਾਧ ਸੰਗਤ ਭਜ
Rajvir Jawanda ਦੇ ਇਹਨਾਂ ਅੰਤਿਮ ਅਰਦਾਸ ਦੇ ਸਮਾਗਮਾਂ ਦੇ ਵਿੱਚ ਸਾਰੇ ਕਲਾਕਾਰ ਇੱਕ ਭਰਾ ਦਾ ਰੋਲ ਅਦਾ ਕਰ ਰਹੇ ਨੇ।
ਕੁਲਵਿੰਦਰ ਬਿੱਲਾ, ਰਣਬੀਰ ਬੋਲੀ ਤੇ ਹੋਰ ਕਲਾਕਾਰ ਜੋ ਕਿ ਅੱਜ ਆਪਣੇ ਉਸ ਵਿਛੜੇ ਸਾਥੀ ਨੂੰ ਅੰਤਿਮ ਵਿਦਾਈ ਦੇਣ ਉਹਨਾਂ ਦੇ ਸਮਾਗਮਾਂ 'ਚ ਪਹੁੰਚੇ ਨੇ। ਸੋ ਸਾਰੇ ਕਲਾਕਾਰ ਇੱਕ ਆਪਦਾ ਰੋਲ ਅਦਾ ਕਰ ਰਹੇ ਨੇ। ਸੋ ਦੇਖ ਸਕਦੇ ਹੋ ਸੰਗਤਾਂ ਪਹੁੰਚ ਰਹੀਆਂ ਨੇ ਉੱਥੇ, ਕਲਾਕਾਰ ਅਮਰ ਸਿੰਘ ਵੀ ਦੇਖ ਸਕਦੇ ਹੋ ਤੁਸੀਂ, ਹੋਰ ਵੀ ਕਲਾਕਾਰ ਮਿਊਜ਼ਿਕ ਇੰਡਸਟਰੀ ਦੇ ਜੋ ਆਪਣੇ ਉਸ ਭਰਾ ਦੇ ਉਹਨਾਂ ਸਮਾਗਮਾਂ ਦੇ ਵਿੱਚ ਇੱਕ ਭਰਾ ਦਾ, ਇੱਕ ਦੋਸਤ ਦਾ, ਇੱਕ ਜਿਗਰੀ ਯਾਰ ਦਾ ਰੋਲ ਅਦਾ ਕਰ ਰਹੇ ਨੇ।
ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ, ਰਾਮ ਜਪੋ, ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ, ਰਾਮ ਜਪੋ। ਊੜੇ ਊਡ ਆਵੈ ਸੈ ਕੋਸਾ, ਇਸ ਪਾਛੈ ਬਛੜੇ ਛਰਿਆ। ਤਿਨ ਕਵਨ ਖਲਾਵੈ, ਕਵਨ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੁਣ ਕੇ ਕਾਸ ਕਰਿਆ। ਸਤ ਸੰਗਤ ਮਿਲੇ ਸੋ ਤਰਿਆ।
ਸੰਗਤ ਆਉਣੀ ਸ਼ੁਰੂ ਹੋ ਰਹੀ ਹੈ ਜੀ, ਲਗਾਤਾਰ ਸੰਗਤ ਆ ਰਹੀ ਹੈ। ਗਿਆਰਾਂ ਵਜੇ ਦਾ ਸਮਾਂ ਹੈ, ਹਾਲਾਂਕਿ ਹਾਲੇ ਜਦੋਂ ਵੀਡੀਓ ਰਿਕਾਰਡ ਹੋ ਰਹੀ ਹੈ ਪੌਣੇ ਗਿਆਰਾਂ ਹੋਏ ਨੇ, ਪਰ ਫਿਰ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਪੰਡਾਲ ਦੇ ਵਿੱਚ ਇਸ ਜਗ੍ਹਾ ਤੇ।
ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰਤਾਰ ਤਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ।